ਬਣ ਜਾਂਦਾ ਜਦ ਵੱਡਾ ਕੋਈ ਲਿਖਾਰੀ ਐ, ਆਪਣਾ ਜਿਹਾ ਨਹੀਂ ਰਹਿੰਦਾ, ਇਹੀ ਬਿਮਾਰੀ ਐ। ਬਣ ਜਾਂਦਾ ਜਦ ਵੱਡਾ ਕੋਈ ਲਿਖਾਰੀ ਐ, ਆਪਣਾ ਜਿਹਾ ਨਹੀਂ ਰਹਿੰਦਾ, ਇਹੀ ਬਿਮਾਰੀ ਐ। ਖਰੀਆਂ ਸੁੱਚੀਆਂ ਗੱਲਾਂ ਕਰਨੋਂ ਹਟ ਜਾਂਦਾ, ਚਾਪਲੂਸੀਆਂ ਸਿੱਖ ਲੈਂਦਾ ਸਰਕਾਰੀ ਐ। ਬਹਿ ਜਾਂਦਾ ਹਾਕਮ ਦੀ ਰੰਗਲੀ ਛਤਰੀ ਤੇ, ਅੰਬਰ ਵੱਲ ਨੂੰ ਦਿੰਦਾ ਛੱਡ ਉਡਾਰੀ ਹੈ। ਬਹਿ ਜਾਂਦਾ ਹਾਕਮ ਦੀ ਰੰਗਲੀ ਛਤਰੀ ਤੇ, ਅੰਬਰ ਵੱਲ ਦੀ ਦਿੰਦਾ ਛੱਡ ਉਡਾਰੀ ਹੈ। ਹਿਰਨ ਪੜ੍ਹਾਇਆ ਜਿਵੇਂ ਫਸਾਉਂਦਾ ਹਿਰਨਾਂ ਨੂੰ, ਇੱਦਾਂ ਦੀ ਉਹ ਚੁੱਕਦਾ ਜ਼ਿੰਮੇਵਾਰੀ ਹੈ। ਆਪਣਿਆਂ ਦੇ ਗਿੱਟੇ ਭੰਨ ਕੇ ਚੁੰਮਦਾ ਹੈ ਪੈਰ ਪਰਾਏ, ਕਿੱਡੀ ਵੇਖ ਲਾਚਾਰੀ ਹੈ। ਪੱਗ ਕੌਮ ਦੀ ਲੱਥਦੀ ਬੇਸ਼ੱਕ ਲੱਥ ਜਾਵੇ, ਲੇਖਕ ਜੀ ਨੂੰ ਆਪਣੀ ਖੱਲ ਪਿਆਰੀ ਹੈ। ਮੈਡਲ ਸ਼ੈਡਲ ਜਿਹੜੇ ਗਲ ਵਿੱਚ ਪੈਣੇ ਨੇ, ਉਹਨਾਂ ਖਾਤਰ ਆਪਣੀ ਧੌਣ ਸਵਾਰੀ ਹੈ। ਰੁੱਖਾਂ ਹੇਠ ਮਨੁੱਖਾਂ ਜਿਨ੍ਹਾਂ ਛਾਂ ਮਾਣੀ, ਰੁੱਖਾਂ ਹੇਠ ਮਨੁੱਖਾਂ ਜਿਨ੍ਹਾਂ ਛਾਂ ਮਾਣੀ, ਉਹਨਾਂ ਨੇ ਹੀ ਜੜ੍ਹਾਂ 'ਚ ਫੇਰੀ ਆਰੀ ਹੈ। ਫਾਂਸੀ ਵਾਲਾ ਰੱਸਾ ਚੁੰਮਣਾ ਸੌਖਾ ਨਹੀਂ, ਗਾਂਧੀ ਦੇ ਨਾਲ ਤਾਈਓਂ ਲਾਈ ਯਾਰੀ ਹੈ। ਸੱਚ ਕਹਿਣ ਲਈ ਕਲਮ ਇਕੱਲੀ ਕਾਫੀ ਨਹੀਂ, ਆਪਣੇ ਖੂਨ 'ਚ ਲਾਉਣੀ ਪੈਂਦੀ ਤਾਰੀ ਹੈ। ਕਲਮਾਂ ਵਾਲੇ ਸਿਰ ਵੀ ਕਲਮ ਕਰਾਉਂਦੇ ਨੇ, ਕਲਮਾਂ ਵਾਲੇ ਸਿਰ ਵੀ ਕਲਮ ਕਰਾ ਲੈਂਦੇ, ਕਾਇਮ ਰਹਿੰਦੀ ਕਲਮਾਂ ਦੀ ਸਰਦਾਰੀ ਹੈ। ਖੇਡ ਰਟੌਲ ਅਨੋਖੀ ਹਰਫਾਂ ਅਮਲਾਂ ਦੀ, ਖੇਡ ਰਟੌਲ ਅਨੋਖੀ ਅੱਖਰਾਂ ਅਮਲਾਂ ਦੀ, ਲੱਗ ਜਾਂਦਾ ਏ ਪਤਾ ਜਿੱਤੀ ਜਾਂ ਹਾਰੀ ਹੈ। ਬਣ ਜਾਂਦਾ ਜਦ ਵੱਡਾ ਕੋਈ ਲਿਖਾਰੀ ਹੈ, ਆਪਣਾ ਜਿਹਾ ਨਹੀਂ ਰਹਿੰਦਾ, ਇਹੀ ਬਿਮਾਰੀ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।